ਰਾਸ਼ਟਰੀ ਮਾਰਗ ਬਠਿੰਡਾ ਚੰਡੀਗੜ੍ਹ ਤੇ ਸਥਿਤ ਸ਼ੁੱਧ ਸ਼ੱਕਰ ਅਮਰੀਕ ਘਲਾੜਾ, ਜਿੱਥੇ ਸ਼ੁੱਧ ਅਤੇ ਤਾਜ਼ਾ ਗੁੜ ਸ਼ੱਕਰ ਤਿਆਰ ਕੀਤਾ ਜਾਂਦਾ ਹੈ। ਤੁਹਾਡੀ ਘਲਾੜੇ ਦੇ ਓਨਰ ਨਾਲ ਵੀ ਗੱਲ ਕਰਾਵਾਂਗੇ, ਇਹਨਾਂ ਤੋਂ ਪੁੱਛਾਂਗੇ। ਇਹ ਸਾਨੂੰ ਮੈਨੂੰ ਲੱਗ ਰਿਹਾ ਵੀ ਇਹ ਤਾਜ਼ੀ ਸ਼ੁਰੂਆਤ ਹੋਈ ਹੈ ਘਲਾੜੇ ਦੀ, ਅਮਰੀਕ ਘਲਾੜੇ ਦੀ। ਲੋਕੇਸ਼ਨ ਬਹੁਤ ਵਧੀਆ ਹੈ। ਇਹ ਬਠਿੰਡਾ ਚੰਡੀਗੜ੍ਹ ਸਥਿਤ ਭੁੱਚੋ ਤੋਂ ਰਾਮਪੁਰੇ ਵੱਲ ਨੂੰ ਜਦੋਂ ਜਾਂਦੇ ਹੈ, ਖੱਬੇ ਹੱਥ ਅਮਰੀਕ ਘਲਾੜਾ ਆਉਂਦਾ, ਜਿੱਥੇ ਸ਼ੁੱਧ ਤਾਜ਼ਾ ਗੁੜ ਅਤੇ ਸ਼ੱਕਰ ਮਿਲਦਾ ਹੈ। ਬਾਈਆਂ ਨਾਲ ਤੁਸੀਂ ਕਦੇ ਵੀ ਫੋਨ ਤੇ ਸੰਪਰਕ ਕਰ ਸਕਦੇ ਹੋ। ਇਹਨਾਂ ਦਾ ਨੰਬਰ ਪਚੱਤਰ ਅੱਠ ਸੌ ਬਾਨਵੇਂ ਨੱਬੇ ਪੰਜ ਸੌ ਉਨਾਸੀ। ਤੁਹਾਡੀ ਘਲਾੜੇ ਦੇ ਓਨਰ ਨਾਲ ਵੀ ਗੱਲ ਕਰਵਾਵਾਂਗੇ। ਚਿਮਣੀ ਚੱਲ ਰਹੀ ਹੈ ਤੇ ਕਿਸ ਤਰ੍ਹਾਂ ਗੁੜ ਨਿਕਲਦਾ ਹੈ, ਇਹ ਸਾਰੀ ਤੁਹਾਡੀ ਗੱਲ ਅਸੀਂ ਬਾਈਆਂ ਨਾਲ ਕਰਵਾਵਾਂਗੇ ਵੀ ਤੁਸੀਂ ਕਦੋਂ ਸ਼ੁਰੂ ਕੀਤਾ ਇਹ ਘਲਾੜਾ, ਕੀ ਮੋਟਿਵ ਹੈ ਤੁਹਾਡਾ। ਵੀ ਕਈ ਵਾਰੀ ਆਮ ਦੇਖਿਆ ਵੀ ਆਮ ਗੁੜ ਸ਼ੱਕਰ ਦੇ ਵਿੱਚ ਕਾਫੀ ਮਿਲਾਵਟ ਮਿਲਦੀ ਹੈ, ਪਰ ਇਹ ਜਦੋਂ ਵੀਰਾਂ ਨਾਲ ਗੱਲ ਹੋਈ, ਇਹ ਕਹਿੰਦੇ ਵੀ ਬਿਲਕੁਲ ਸ਼ੁੱਧ ਗੁੜ ਅਤੇ ਸ਼ੱਕਰ ਸਾਡੇ ਘਲਾੜੇ ਦੀ ਦਿੱਤੀ ਜਾਂਦੀ ਹੈ। ਕੋਈ ਵੀ ਬੰਦਾ ਕੋਈ ਮਿਲਾਵਟ ਸਾਬਤ ਕਰ ਦੇਵੇ ਤਾਂ ਅਸੀਂ ਖੁਦ ਜ਼ਿੰਮੇਵਾਰ ਹੋਵਾਂਗੇ। ਤੁਹਾਡੀ ਅਸੀਂ ਉਹਨਾਂ ਨਾਲ ਗੱਲ ਵੀ ਕਰਵਾਵਾਂਗੇ ਬਾਈਆਂ ਨਾਲ।
ਵੀ ਲਾ ਰਿਹਾ ਧਰਦੇ ਧਰਦੇ ਤੈਨੂੰ ਕਹਿ ਰਿਹਾ ਹਾਂ, ਬਸ ਕੋਈ ਗੱਲ ਨਹੀਂ, ਜ਼ਰੂਰੀ ਨਹੀਂ ਚਲਾਉਣਾਗਾ। ਇੱਕ ਸੌ ਸੱਠ ਦੱਸਣਾ ਗਾ ਬਸ।
ਕੋਈ ਨਾ, ਥੋੜੇ ਟਾਈਮ ਨੂੰ ਵੀ ਚਲਾਈ ਦੇਣਗੇ ਤੁਸੀਂ ਉਹਨਾਂ ਚਿਰ ਚਾਹ ਚੂਹ ਪੀਓ। ਉਹਨਾਂ ਚਿਰ ਸਾਰਾ ਕੁਝ ਅੰਦਰ।
ਉਹ ਤੇਰੇ ਕੋਈ ਲੱਕੜ ਵਾਲਾ ਆਇਆ ਨਹੀਂ?
ਜਿਹੜਾ ਲੱਕੜ ਵਾਲਾ ਆਇਆ ਸੀਗਾ, ਆਇਆ ਸੀ, ਉਹ ਉਹਨੂੰ ਕਹਿੰਦਾ ਵੀ ਗੱਲ ਬਣਾਉਣਾ ਹੈਗਾ ਆਹ।
ਆਇਆ ਸੀ। ਹਾਂ, ਬਣਾਊ ਕਹਿੰਦਾ।
ਹਾਂ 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 ਹਾਂ।
ਹੁਣ ਇੱਥੇ ਆਪਾਂ ਇਹਦਾ ਸਾਰਾ ਕੁਝ ਸੈਟਅਪ ਕਰਤਾ, ਠੀਕ ਆ, ਤੇ ਮੈਂ ਜਾ।
ਅਮਰੀਕ ਦਾ ਘਲਾੜਾ, ਇਹਨਾਂ ਦੇ ਓਨਰ ਹੈ ਜੋ ਉਹ ਮਲਕੀਤ ਸਿੰਘ ਨੇ, ਗੁਰੂ ਦੇ ਸਿੱਖ ਨੇ। ਅਸੀਂ ਤੁਹਾਡੀ ਉਹਨਾਂ ਨਾਲ ਗੱਲ ਵੀ ਕਰਵਾਵਾਂਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਕੀ ਹਾਲ ਹੈ ਜੀ? ਹਾਂਜੀ, ਕਦੋਂ ਸ਼ੁਰੂਆਤ ਕੀਤੀ ਹੈ ਘਲਾੜੇ ਦੀ ਤੁਸੀਂ ਇਹ?
ਘਲਾੜਾ ਪਰਸੋਂ ਹੀ ਚਲਾਇਆ ਜੀ ਹਜੇ।
ਅੱਛਾ, ਪਹਿਲਾਂ ਵੀ ਕਿਤੇ ਕੰਮ ਕਰਦੇ ਸੀ ਕਿ?
ਹਾਂ, ਪਹਿਲਾਂ ਅਸੀਂ ਗੁੜ ਆਪਦਾ ਬਣਵਾਉਂਦੇ ਸੀ ਜੀ, ਪਹਿਲਾਂ ਪਰਿਵਾਰ ਵਾਸਤੇ ਜਾਂ ਜਿਵੇਂ ਕੋਈ ਆਪਦੇ ਦੋਸਤਾਂ ਮਿੱਤਰਾਂ ਨੂੰ ਦੇ ਦਈਏ, ਉਹਨਾਂ ਕੁ ਬਣਵਾਉਂਦੇ ਹੁੰਦੇ ਸੀ, ਕਿੱਲੇ ਦਾ ਕਿਤੇ ਅੱਧੇ ਕਿੱਲੇ ਦਾ, ਦੋ ਕਨਾਲਾਂ ਦਾ।
ਹਾਂ ਹਾਂ ਹਾਂ, ਠੀਕ ਹੈ।
ਹਾਂਜੀ ਹਾਂ,
ਤੇ ਅਮਰੀਕ ਜੀ, ਸਾਨੂੰ ਇਹ ਦੱਸੋ ਵੀ ਕਈ ਸ਼- ਲੋਕਾਂ ਦੀਆਂ ਸ਼ਿਕਾਇਤਾਂ ਹੁੰਦੀਆਂ, ਜਿਵੇਂ ਬਾਜ਼ਾਰ ਚੋਂ ਗੁੜ ਜਾਂ ਸ਼ੱਕਰ ਲੈਂਦੇ ਆ, ਉਹਦੇ 'ਚ ਚੀਨੀ ਮਲਾਈ ਹੁੰਦੀ ਹੈ, ਮਿਲਾਵਟ ਹੁੰਦੀ ਹੈ।
ਹਾਂਜੀ।
ਤੁਹਾਡਾ ਜਿਹੜਾ ਇਹ ਘੁਲਾੜਾ ਹੈ ਬਿਲਕੁਲ ਸ਼ੁੱਧ?
ਹਾਂਜੀ, ਹਾਂਜੀ ਹਾਂ, ਗਾਰੰਟੀ ਦਿੰਦੇ ਹਾਂ।
ਇਹਦੀ ਗਾਰੰਟੀ ਦਿੰਦੇ ਹੋ ਤੁਸੀਂ? ਅੱਛਾ, ਹੋਰ ਕੀ ਕੀ ਇੱਥੇ ਸਹੂਲਤ ਹੈਗੀ ਜੇ ਕੋਈ ਗਾਹਕ ਆਪਣਾ ਕੋਈ ਗੰਨਾ ਲੈ ਕੇ ਆਉਂਦਾ?
ਹਾਂਜੀ ਹਾਂਜੀ ਹਾਂ, ਕੋਈ ਗੰਨਾ ਲੈ ਕੇ ਆਪਦਾ ਹੀ ਬਣਵਾ ਸਕਦਾ ਹੈ।
ਹਾਂਜੀ।
ਜੇ ਕੋਈ ਆਪਦਾ ਗੁੜ ਸਾਡੇ ਕੋਲੇ, ਸਾਡੇ ਗੁੜ ਚੋਂ, ਸਾਡੇ ਗੰਨੇ ਚੋਂ ਹੀ ਆਪਦਾ ਕੋਲੇ ਖੜ ਕੇ ਬਣਵਾਉਣਾ ਚਾਹੁੰਦਾ ਤਸੱਲੀ ਨਾਲ, ਡਰਾਈ ਫਰੂਟ ਪਾ ਕੇ ਜਾਂ ਕੋਈ ਹੋਰ ਵੈਰਾਈਟੀ ਲੈਦੀ, ਜਾਂ ਹੁਣ ਮੂਹਰੇ ਆਪਣਾ ਲੋਹੜੀ ਦਾ ਆਊਗਾ ਜਿਹੜਾ ਤਿਉਹਾਰ ਹੈ, ਜਿਵੇਂ ਆਪਣੀ ਪੁਰਾਣੀ ਰੀਤ ਹੈ ਗੁੜ ਵੰਡਣ ਦੀ, ਉਵੇਂ ਭੇਲੀਆਂ ਦੀ, ਜੇ ਕੋਈ ਸਾਨੂੰ ਆਰਡਰ ਦੇਊਗਾ ਆਰਡਰ ਤੇ ਵੀ ਤਿਆਰ ਕਰ ਦਿਆਂਗੇ, ਕੋਲੇ ਖੜ ਕੇ ਬਣਵਾਉਣਾ ਕੋਲੇ ਖੜ ਕੇ ਬਣਾਵਾਂਗੇ, ਭੇਲੀ ਵੀ ਤਿਆਰ ਕਰਾਂਗੇ।
ਹਾਂ। ਹੂੰ ਹਾਂ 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 ਅੱਛਾ, ਭੇਲੀ ਵੀ ਤਿਆਰ ਕਰਦੇ ਹੋ। ਤੇ ਇਹਦਾ ਸਮਾਂ ਕੀ ਹੈ ਜੀ ਤੁਹਾਡਾ ਖੋਲ੍ਹਣ ਦਾ?
ਸਮਾਂ ਤਾਂ ਇੱਥੇ ਵੈਸੇ ਚੌਵੀ ਘੰਟੇ ਹੀ ਹਾਜ਼ਰ ਹੁੰਨੇ ਆ।
ਅੱਛਾ।
ਤੇ ਉਹ ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮ ਦੇ ਸੱਤ ਅੱਠ ਵਜੇ ਤੱਕ ਹਾਜ਼ਰ ਹੁੰਨੇ ਆ।
ਇੱਕ ਤੁਸੀਂ ਆਪਦੇ ਘੁਲਾੜੇ ਦੀ ਲੋਕੇਸ਼ਨ ਦੱਸ ਦਿਓ।
ਲੋਕੇਸ਼ਨ ਹੈਗੀ ਹੈ ਜੀ ਆਪਣੀ ਲਹਿਰਾ ਬੇਗਾ ਪਿੰਡ ਹੈ, ਮੇਨ ਰੋਡ ਦੇ ਉੱਤੇ ਹੀ ਐਨ ਐਚ ਸੱਤ ਤੇ, ਜਿਹੜਾ ਬਠਿੰਡਾ ਬਰਨਾਲਾ ਰੋਡ ਆ ਆਪਣਾ, ਇਹਦੇ ਤੇ।
ਠੀਕ ਹੈ। ਇੱਕ ਆਪਦਾ ਤੁਸੀਂ ਨੰਬਰ ਵੀ ਬੋਲ ਦਿਓ।
ਨੰਬਰ ਪੰਝੱਤਰ ਅੱਠ ਸੌ ਬਾਨਵੇਂ ਜੀ, ਨੱਬੇ ਪੰਜ ਸੌ ਉਨਾਸੀ।
ਠੀਕ ਹੈ।
ਹਾਂਜੀ।
ਲਓ, ਅਮਰੀਕ ਜੀ ਨਾਲ ਗੱਲ ਹੋਈ, ਇਹਨਾਂ ਨੇ ਦਾਅਵਾ ਕੀਤਾ ਹੈ ਵੀ ਸਾਡੇ ਘੁਲਾੜੇ ਤੇ ਸ਼ੱਕਰ ਅਤੇ ਗੁੜ ਬਿਲਕੁਲ ਸ਼ੁੱਧ ਹੋਊਗਾ, ਕੋਈ ਬੰਦਾ ਮਿਲਾਵਟ ਸਾਬਤ ਕਰਦੇ ਅਸੀਂ ਦੇਣਦਾਰ ਹੋਵਾਂਗੇ।
ਹਾਂਜੀ, ਹਾਂ।
ਪਰ ਗੁਰੂ ਦੇ ਸਿੱਖ ਨੇ, ਸਾਨੂੰ ਲੱਗਦਾ ਵੀ ਇਹ ਮਿਲਾਵਟ ਨਹੀਂ ਕਰ ਸਕਦੇ।
ਹਾਂਜੀ।
ਠੀਕ ਹੈ, ਇਸ ਵਾਰ ਇਹਨਾਂ ਕੋਲੇ ਇੱਕ ਵਾਰ ਜ਼ਰੂਰ ਆਓ, ਚਾਹੇ ਤੁਸੀਂ ਆਪਣਾ ਗੰਨਾ ਲੈ ਕੇ ਆਓ, ਕੋਲੇ ਖੜ ਕੇ ਕਢਵਾਓ।
ਹਾਂਜੀ।
ਅਗਰ ਵੀਡੀਓ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਕਰੋ। ਬਹੁਤ ਬਹੁਤ ਧੰਨਵਾਦ।
ਇੱਕ ਹੋਰ ਜੀ, ਗੰਨੇ ਦਾ ਬੀਜ ਵੀ ਜੇ ਕਿਸੇ ਨੇ ਲੈਣਾ ਹੈ ਤਾਂ ਗੰਨੇ ਦਾ ਬੀਜ ਵੀ ਆਪਣੇ ਕੋਲੇ ਵਧੀਆ ਵੈਰਾਈਟੀਆਂ ਦਾ ਗੰਨਾ ਆਪਣਾ ਹੀ ਲਾਇਆ ਹੋਇਆ।
ਅੱਛਾ। ਅੱਛਾ, ਤੁਹਾਡਾ ਆਪਦੇ ਲਾਇਆ ਹੋਇਆ।
ਗੰਨਾ ਵੀ ਆਪਣਾ ਆਪਦਾ ਹੈ।
ਲਓ, ਬਹੁਤ ਵੱਡੀ ਗੱਲ ਹੈ ਵੀ ਜੇ ਕਿਸੇ ਨੇ ਗੰਨਾ ਲਾਉਣਾ ਹੈ,
ਗੰਨੇ ਦਾ ਬੀਜ ਵੀ ਲੈਣਾ ਆਪਾਂ, ਉਹ ਵੀ ਫਰਵਰੀ ਮਾਰਚ ਚ ਦੇਵਾਂਗੇ।
ਇਹਨਾਂ ਕੋਲੇ ਗੰਨੇ ਦਾ ਬੀਜ ਵੀ ਬਿਲਕੁਲ ਤਿਆਰ ਕੀਤਾ ਹੋਇਆ ਮਿਲੂਗਾ। ਤਾਂ ਇੱਕ ਵਾਰੀ ਇਹ ਅਮਰੀਕ ਘੁਲਾੜੇ ਤੇ ਜ਼ਰੂਰ ਆਓ, ਇਸ ਚੀਜ਼ ਦਾ ਤੁਸੀਂ ਫਾਇਦਾ ਉਠਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।